ਉਹ ਨਾਲੀ ਹੈ ਜਿਹੜੀ ਉਹ ਗਮਦੂਰ ਸਿੰਘ ਪੱਪੂ ਦੇ ਜ਼ਰੀਏ ਉਧਰ ਜਾ ਰਹੀ ਸੀਗੀ। ਸਾਰੀ ਨਾਲੀ ਬਿਲਕੁਲ ਬਣੀ ਹੋਈ ਸੀ ਔਰ ਸਿਰਫ ਸੌ ਫੁੱਟ ਦਾ ਜਿਹੜਾ ਟੋਟਾ ਉਹ ਰਹਿੰਦਾ ਸੀ ਬੈਂਕ ਕੋਲੋਂ। ਸਾਫ਼ ਪਾਣੀ ਦੀਆਂ ਜਿਹੜੀਆਂ ਪੈਪਾਂ ਨੇ, ਅਠਾਰਾਂ ਲੱਖ ਰੁਪਏ ਦਾ ਜਿਹੜਾ ਪ੍ਰੋਜੈਕਟ ਹੈ ਜਿਹੜਾ ਉਹ ਬਚ ਜਾਣਾ ਸੀ। ਸੜਕ ਉੱਪਰ ਬੈਠਦੇ ਹਾਂ ਤਾਂ ਲੰਬਾ ਸਮਾਂ ਧਰਨਾ ਚੱਲਿਆ, ਤੁਸੀਂ ਦੇਖਦੇ ਹੋ। ਬਾਕੀ ਉਸ ਤੋਂ ਬਾਅਦ ਤਾਂ ਸਾਨੂੰ ਜੇਲ੍ਹ 'ਚ ਹੀ ਡੱਕ ਦਿੱਤਾ ਗਿਆ ਸੀ। ਜੇਕਰ ਲੋਕਾਂ ਦਾ ਏਕਤਾ ਨਾ ਹੁੰਦਾ, ਜੇਕਰ ਮੀਡੀਆ ਨਾ ਹੁੰਦਾ, ਲੋਕਾਂ ਤੱਕ ਗੱਲ ਨਾ ਪਹੁੰਚਦੀ, ਮੈਨੂੰ ਨਹੀਂ ਲੱਗਦਾ ਸੀ, ਕਿਉਂਕਿ ਇਸ ਕਹਾਣੀ ਨੂੰ ਹੋਰ ਹੀ ਬਣਾ ਦੇਣਾ ਦਿੱਤਾ ਜਾਣਾ ਸੀ।
ਕੁਲਦੀਪ, ਕੀ ਕੁਝ ਵਾਪਰਿਆ? ਕੀ ਮਤਲਬ ਸ਼ੁਰੂਆਤ ਤੋਂ ਜੇ ਗੱਲ ਕਰਨੀ ਹੋਵੇ, ਮਸਲਾ ਕਿਵੇਂ ਸ਼ੁਰੂ ਹੋਇਆ?
ਮਸਲਾ ਤੁਸੀਂ ਸਾਰਿਆਂ ਨੇ ਦੇਖਿਆ ਹੀ, ਇੱਕ ਸਾਫ਼ ਪਾਣੀ ਨੂੰ ਲੈ ਕੇ ਆ ਜਿਹੜਾ ਸਾਫ਼ ਪਾਣੀ ਦੀਆਂ ਪੈਪਾਂ ਜਾ ਰਹੀਆਂ ਸੀ ਥੱਲੋਂ ਦੀ, ਤਾਂ ਉਹਦੇ ਵਿੱਚ ਗੰਦਾ ਪਾਣੀ ਪਿਛਲੇ ਲੰਬੇ ਸਮੇਂ ਤੋਂ ਪਾਇਆ ਹੋਇਆ ਸੀ। ਤਾਂ ਉੱਥੇ ਇੱਕ ਡਿੱਗ ਬਣਿਆ ਹੋਇਆ ਸੀ ਜਿਹੜਾ ਕਿ ਉਹ ਹੁਣ ਸਾਡੀ ਸਰਪੰਚੀ ਵੇਲੇ ਆ ਜਿਹੜਾ ਉਹ ਬੰਦ ਹੋਇਆ ਸੀ। ਤਾਂ ਬੰਦ ਹੋਣ ਤੋਂ ਬਾਅਦ ਪੰਚਾਇਤ ਦੇ ਪ੍ਰੋਸੈਸ ਦੇ ਜ਼ਰੀਏ ਉਹਨੂੰ ਚਲਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਚੱਲਿਆ ਨਹੀਂ ਸੀ। ਤਾਂ ਉਹ ਜਿਹੜਾ ਪੈਪਾਂ ਸੀਗੀਆਂ ਜਿਹੜੀਆਂ ਸਾਫ਼ ਪਾਣੀ ਵਾਲੀਆਂ, ਤਾਂ ਉਹ ਅਠਾਰਾਂ ਲੱਖ ਰੁਪਏ ਦੀਆਂ ਥੱਲੋਂ ਦੀ ਪੈਪਾਂ ਪਾਈਆਂ ਹੋਈਆਂ ਸੀ। ਉਹ ਪੈਪਾਂ ਮੈਂ ਤੁਹਾਡੇ ਧਿਆਨ 'ਚ ਕਰਵਾ ਦੇਣਾ ਕਿ ਕਿਸਾਨ ਨੇ ਜਿਹੜੀ ਉਹ ਜਦੋਂ ਸਰਦੀਆਂ 'ਚ ਤੇ ਗਰਮੀਆਂ 'ਚ ਪਾਣੀ ਆਉਂਦਾ ਓਵਰਲੋਡ, ਤਾਂ ਉਹ ਪਾਣੀ ਖੇਤਾਂ ਦਾ ਜਿਹੜਾ ਓਵਰਲੋਡ ਪਾਣੀ ਆ ਉਹ ਇਹਨਾਂ ਪੈਪਾਂ ਦੇ ਵਿੱਚ ਦੀ ਹੁੰਦਾ ਹੋਇਆ ਛੱਪੜ ਦੇ ਅੱਡੇ ਵਿੱਚ ਦੀ ਹੋ ਕੇ ਤਾਂ ਉਹ ਡਰੇਨ ਦੇ ਵਿੱਚ ਜਾਂਦਾ ਜਿਹੜਾ ਸਾਫ਼ ਪਾਣੀ ਹੈ। ਤੇ ਉਹ ਜਿਹੜਾ ਗੰਦੇ ਪਾਣੀ ਦੇ ਜਿਹੜੀ ਨਾਲੀ ਵਿੱਚ ਪਾਈ ਹੋਈ ਹੈ, ਦਸ ਤੋਂ ਦਸ ਤੋਂ ਬਾਰਾਂ ਘਰ ਹੀ ਕਹਿ ਸਕਦੇ ਹਾਂ, ਉਹ ਉਹ ਗੰਦੇ ਪਾਣੀ ਕਰਕੇ ਉਹ ਜਿਹੜੀ ਡਿੱਗੀ ਬੰਦ ਹੋਣ ਕਰਕੇ ਜਿਹੜਾ ਇਸ ਵਾਰ ਹੈ ਜਿਹੜਾ ਪਾਣੀ ਉਹ ਜਿਹੜਾ ਬੰਦ ਹੋ ਗਿਆ ਸੀ। ਤਾਂ ਉਸੇ ਬੰਦ ਹੋਣ ਦੇ ਕਾਰਨ ਆ ਜਿਹੜਾ ਜਿਹੜਾ ਪੰਦਰਾਂ ਸਾਲ ਤੋਂ ਅੱਜ ਤੁਸੀਂ ਕੱਲ੍ਹ ਉਹ ਤੁਸੀਂ ਦ੍ਰਿਸ਼ ਜ਼ਰੂਰ ਦੇਖਿਓ ਕਿ ਜਿਹੜਾ ਉਹ ਪਾਣੀ ਆਪ ਮੁਹਾਰਾ ਹੋ ਜਾਂਦਾ, ਓਵਰਲੋਡ ਪਾਣੀ ਹੈ, ਤਾਂ ਉਹ ਵਾਟਰ ਵਰਕਸ ਹੈ ਜਿਹੜਾ ਕਰੋੜਾਂ ਰੁਪਏ ਦਾ ਪ੍ਰੋਜੈਕਟ ਆ ਸਰਕਾਰ ਦਾ, ਤਾਂ ਉਹ ਬਿਲਕੁਲ ਖਤਮ ਕੀਤਾ ਹੋਇਆ। ਤੁਸੀਂ ਕੱਲ੍ਹ ਉਹ ਦ੍ਰਿਸ਼ ਜ਼ਰੂਰ ਦਿਖਾਇਓ। ਉਹ ਓਵਰਲੋਡ ਪਾਣੀ ਦੇ ਕਾਰਨ ਹੀ ਹੈ ਕਿ ਬਿਲਕੁਲ ਸਰਪੰਚ ਸਹੀ ਕਰ ਰਿਹਾ ਸੀ ਕਿ ਸਾਫ਼ ਪਾਣੀ ਲਈ ਵੱਖਰਾ ਸਿਸਟਮ ਹੋਣਾ ਚਾਹੀਦਾ ਔਰ ਕਿਸੇ ਪੰਚਾਇਤ ਕੋਲੇ ਅਥਾਰਟੀ ਵੀ ਨਹੀਂ ਹੈ ਹੋਣੀ ਹੈਗੀ ਕਿ ਸਾਫ਼ ਪਾਣੀ ਦੇ ਵਿੱਚ ਆ ਜਿਹੜਾ ਗੰਦਾ ਪਾਣੀ ਪਾ ਦੇਵੇ। ਪਰ ਉਹ ਪਹਿਲਾਂ ਤੋਂ ਪਾਇਆ ਹੋਇਆ ਸੀ, ਪਰ ਉਹ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਚਲੋ ਚੱਲ ਪਵੇ, ਉਹ ਚੱਲਿਆ ਨਹੀਂ। ਤਾਂ ਚਲਾਉਣ ਦੇ ਜ਼ਰੀਏ ਉਹ ਨਾਲੀ ਹੈ ਜਿਹੜੀ ਉਹ ਗਮਦੂਰ ਸਿੰਘ ਪੱਪੂ ਦੇ ਜ਼ਰੀਏ ਉਧਰ ਜਾ ਰਹੀ ਸੀਗੀ। ਤਾਂ ਉਹ ਅਸੀਂ ਮੀਡੀਆ ਨੂੰ ਕਵਰਿੰਗ ਕਰਵਾ ਰਹੇ ਸੀ, ਸਫਰ ਟੈਲੀਵਿਜ਼ਨ ਵੀ ਸੀ ਔਰ ਰਮਨ ਹੈ ਜਿਹੜਾ ਮੁੰਡਾ ਉਹ ਵੀ ਕਵਰਿੰਗ ਕਰ ਰਿਹਾ ਸੀ। ਤਾਂ ਅਸੀਂ ਦਿਖਾ ਰਹੇ ਸੀ ਕਿ ਸਾਰੀ ਨਾਲੀ ਬਿਲਕੁਲ ਬਣੀ ਹੋਈ ਸੀ ਔਰ ਸਿਰਫ ਸੌ ਫੁੱਟ ਦਾ ਜਿਹੜਾ ਟੋਟਾ ਉਹ ਰਹਿੰਦਾ ਸੀ ਬੈਂਕ ਕੋਲੋਂ, ਤਾਂ ਉੱਥੇ ਜਿਹੜਾ ਉਧਰ ਪਾਣੀ ਚਲਾ ਜਾਣਾ ਸੀ। ਸਾਫ਼ ਪਾਣੀ ਦੀਆਂ ਜਿਹੜੀਆਂ ਪੈਪਾਂ ਨੇ, ਅਠਾਰਾਂ ਲੱਖ ਰੁਪਏ ਦਾ ਜਿਹੜਾ ਪ੍ਰੋਡਕਟ ਪ੍ਰੋਜੈਕਟ ਆ ਜਿਹੜਾ ਉਹ ਬਚ ਜਾਣਾ ਸੀ, ਕਿਉਂਕਿ ਲੋਕਾਂ ਦਾ ਜਿਹੜਾ ਪੈਸਾ ਸੀ ਅਠਾਰਾਂ ਲੱਖ ਰੁਪਇਆ, ਮਨਿੰਦਰ ਜੀ ਬਾਈ ਜੀ, ਉਹ ਬਹੁਤ ਹੀ ਅਹਿਮ ਆ, ਹੈ ਨਾ? ਇੱਕ ਇੱਕ ਰੁਪਿਆ ਟੈਕਸ ਦੇ ਰੂਪ ਦੇ ਵਿੱਚ ਜਦੋਂ ਆਪਾਂ ਦਿੰਨੇ ਆ ਤਾਂ ਉਹੀ ਸਰਕਾਰਾਂ ਆਪਾਂ ਨੂੰ ਵਿਕਾਸ ਕਰਨ ਦੇ ਲਈ ਦਿੰਦੀਆਂ। ਜੇਕਰ ਆਪਾਂ ਅਠਾਰਾਂ ਅਠਾਰਾਂ ਲੱਖ ਰੁਪਏ ਇਸੇ ਤਰ੍ਹਾਂ ਬਰਬਾਦ ਕਰਾਂਗੇ, ਕਰੋੜਾਂ ਰੁਪਿਆ ਜੇਕਰ ਵਾਟਰ ਵਰਕਸ ਦੀ ਗੱਲ ਕਰੀਏ ਉੱਦਾਂ ਬਰਬਾਦ ਹੋ ਜਾਵੇ, ਕਿ ਇਹ ਸਹੀ ਹੈ? ਜਾਂ ਉਸ ਖਾਲੀ ਦਾ ਜਿਹੜਾ ਸੌ ਫੁੱਟ ਦਾ ਟੋਟਾ ਉਹ ਬਣ ਜਾਂਦਾ ਤਾਂ ਉਹ ਸਹੀ ਸੀ? ਤਾਂ ਤੁਸੀਂ ਆਪ ਹੀ ਦੇਖ ਲਓ ਕਿ ਮੀਡੀਆ ਨੂੰ ਦਿਖਾਉਣਾ ਵੀ ਗਲਤ ਆ। ਤਾਬੜ ਤੋੜ ਉਹਨਾਂ ਨੇ ਜਿਹੜਾ ਡਾਂਗਾ ਮਾਰਨੀਆਂ ਸ਼ੁਰੂ ਕਰ ਦਿੱਤੀ।
ਤੁਹਾਡੇ ਤੇ
ਬਿਲਕੁਲ, ਮੇਰੇ ਨਾਲ ਜਿਹੜੇ ਸਿਆਣੇ ਬਜ਼ੁਰਗ ਸੀ, ਮੇਰੇ ਵੀ ਵੱਜੀ ਹੈ, ਔਰ ਇੱਕ ਬੰਦੇ ਦੀ ਇੱਕ ਬੰਦੇ ਦੀ ਨਾਲ ਸੀਗੇ, ਤਾਂ ਜਿਹੜਾ ਇੱਕ ਬੰਦੇ ਦੀ ਪੱਗ ਤੱਕ ਲੱਥ ਗਈ ਸੀ।
ਨਹੀਂ, ਕਿਹਨੇ ਕਿਹਨੇ ਡਾਂਗਾ ਕਿਹਨੇ ਮਾਰਨੀਆਂ ਸ਼ੁਰੂ ਕਰਤੀਆਂ ਸੀ?
ਗੁਰਸਿੱਖ ਗਮਦੂਰ ਸਿੰਘ ਪੱਪੂ ਦੇ ਪਰਿਵਾਰ ਵੱਲੋਂ ਜੀ।
ਅੱਛਾ, ਥੋ- ਤੁਹਾਡੇ ਤੇ ਡਾਂਗਾ?
ਹਾਂਜੀ, ਬਿਲਕੁਲ, ਮੀਡੀਆ ਉੱਪਰ ਵੀ, ਸਫਰ ਟੈਲੀਵਿਜ਼ਨ, ਤੁਸੀਂ ਮੇਰੇ ਤੋਂ ਨਹੀਂ ਪੁੱਛੋਗੇ ਇਹ ਸਵਾਲ, ਇਹ ਸਵਾਲ ਤੁਸੀਂ ਸਫਰ ਟੈਲੀਵਿਜ਼ਨ ਜੋਤ ਤੋਂ ਪੁੱਛੋਗੇ, ਜਿਨ੍ਹਾਂ ਦਾ ਕੈਮਰਾ ਤੱਕ ਤੋੜ ਦਿੱਤਾ, ਕਿਉਂਕਿ ਇੱਕ ਪਾਰਟੀ ਹੁੰਦੀ ਹੈ ਜਿਹੜੀ ਉਹ ਐਲੀਗੇਸ਼ਨ ਲਗਾਉਂਦੀ ਹੁੰਦੀ ਹੈ। ਤੁਸੀਂ ਉਹਨਾਂ ਤੋਂ ਪੁੱਛ ਸਕਦੇ ਹੋ ਜੋ ਕੈਮ
ਕੈਮਰਾ ਤੋੜ ਦਿੱਤਾ, ਉਸ ਤੋਂ ਬਾਅਦ ਫਿਰ ਤੁਸੀਂ ਕੀ ਕੀਤਾ ਜਾਂ ਤੁਹਾਡੇ ਸੱਟਾਂ ਮਾਰ ਦਿੱਤੀਆਂ?
ਬਿਲ ਸੱਟਾਂ ਨਹੀਂ, ਬਿਲਕੁਲ ਡਾਂਗਾ ਮਾਰ ਰਹੇ ਸੀ ਤਾਂ ਮੈਂ ਉਹਨਾਂ ਨੂੰ ਕਹਿ ਦਿੱਤਾ ਕਿ ਨਹੀਂ, ਇਹ ਨਹੀਂ, ਆਪਾਂ ਕਾਨੂੰਨ ਦੇ ਜ਼ਰੀਏ, ਪ੍ਰੋਸੈਸ ਦੇ ਜ਼ਰੀਏ।
ਡਾਂਗਾ ਡਾਂਗਾ ਮਤਲਬ।
ਅਸੀਂ ਸੜਕ ਉੱਪਰ ਬੈਠ ਗਏ ਛੱਪੜ ਕੋਲ, ਤਾਂ ਉੱਥੇ ਉੱਪਰ ਬੈਠੇ ਅਸੀਂ ਧਰਨਾ ਲਾਉਣਾ ਜਿਹੜਾ ਵਾਜਬ ਸਮਝਿਆ ਕਿ ਇਨਸਾਫ ਬਿਲ। ਸੜਕ ਸੜਕ ਉੱਪਰ ਬੈਠਦੇ ਹਾਂ ਤਾਂ ਲੰਬਾ ਸਮਾਂ ਧਰਨਾ ਚੱਲਿਆ। ਤੁਸੀਂ ਦੇਖਦੇ ਹੋ ਮੇਰੇ ਨਿਰਪੱਖ ਟੂਡੇ ਪੰਜਾਬ ਚੈਨਲ ਤੇ ਉਹ ਜਿਹੜੀਆਂ ਵੀਡੀਓ ਅਪਲੋਡ ਹੁੰਦੀਆਂ ਰਹੀਆਂ ਨੇ, ਸਫਰ ਟੈਲੀਵਿਜ਼ਨ ਤੇ ਹੁੰਦੀਆਂ ਰਹੀਆਂ ਨੇ, ਤਾਂ ਉਸ ਤੋਂ ਬਾਅਦ ਤਾਰੇ ਦੇ ਚੈਨਲ ਤੇ ਵੀ, ਸੱਚ ਦੀ ਪੜਤਾਲ ਚੈਨਲ ਤੇ ਵੀ ਚੱਲੀ ਹੈ, ਤਾਂ ਉਹਨਾਂ ਦਾ ਵੀ ਉਹਨਾਂ ਦਾ ਪੱਖ ਬਿਲਕੁਲ ਜ਼ਿਆਦਾ ਜਾਣਿਆ ਗਿਆ। ਤਾਂ ਮੈਨੂੰ ਇਹ ਨਹੀਂ ਪਤਾ ਸੀ ਕਿ ਵੀ ਬਾਕੀ ਉਸ ਤੋਂ ਬਾਅਦ ਤਾਂ ਸਾਨੂੰ ਜੇਲ੍ਹ 'ਚ ਹੀ ਡੱਕ ਦਿੱਤਾ ਗਿਆ ਸੀ। ਮੈਂ ਰਿਮਾਂਡ ਤੇ ਸੀ ਤਾਂ ਮੈਨੂੰ ਪਤਾ ਨਹੀਂ ਸੀ।
ਅੱਛਾ, ਉਸ ਤੋਂ ਜਦੋਂ ਜਦੋਂ ਧਰਨਾ ਚੱਲ ਰਿਹਾ ਸੀ, ਤੁਹਾਡੇ ਨਾਲ ਗੱਲਬਾਤ ਨਹੀਂ ਕੀਤੀ ਪ੍ਰਸ਼ਾਸਨ ਨੇ ਕਿ ਧਰਨੇ ਤੇ ਅਸੀਂ ਆਹ ਹੱਲ ਕਰ ਦਿੰਦੇ ਆ, ਤੁਸੀਂ ਧਰਨਾ ਚੱਕ ਲਵੋ?
ਗੱਲ ਐਸ ਐਚ ਓ ਸਾਹਿਬ ਨਾਲ ਹੋ ਰਹੀ ਸੀ, ਵੀਡੀਓ ਵੀ ਚੱਲ ਰਹੀ ਹੈ, ਤਾਂ ਉਹਦੇ 'ਚ ਮੇਰੇ ਵੱਲੋਂ ਵੀ ਇਹ ਕਿਹਾ ਗਿਆ ਸੀ ਕਿ ਦੇਖੋ, ਇੱਕ ਗੁਰਸਿੱਖ ਦੀ ਪੱਗ ਉਤਾਰੀ ਗਈ ਹੈ, ਉਹਦਾ ਇਨਸਾਫ ਦੇ ਦਿਓ ਤੇ ਉਹਦੇ ਉੱਪਰ ਬਣਦੀ ਕਾਰਵਾਈ ਕਰ ਦਿਓ ਜੀ, ਤੁਸੀਂ ਉਹਨਾਂ ਨੂੰ ਅਰੈਸਟ ਕਰੋ, ਅਰੈਸਟ ਕਰਕੇ ਲੈ ਜਾਵੋ ਜੀ। ਤਾਂ ਬਣਦਾ ਤਾਂ ਇਹੋ ਸੀ। ਮਨਿੰਦਰ ਜੀ, ਤੁਸੀਂ ਦੱਸੋ ਹੋਣਾ ਕੀ ਚਾਹੀਦਾ ਸੀ? ਬਿਲਕੁਲ ਇਦਾਂ ਹੀ ਹੋਣਾ ਚਾਹੀਦਾ ਸੀ ਕਿ ਉਹਨਾਂ ਵੱਲੋਂ ਇੱਕ ਜਿਹੜਾ ਇਲਜ਼ਾਮ ਦਿੱਤਾ ਗਿਆ ਤਾਂ ਉਸ ਦੇ ਲਈ ਕਾਰਵਾਈ ਤਾਂ ਇਹੀ ਬਣਦੀ ਸੀ ਕਿ ਅਰੈਸਟ ਕਰੋ, ਉਹਨਾਂ ਨੂੰ ਲੈ ਕੇ ਜਾਓ, ਕਿਉਂਕਿ ਉਹਨਾਂ ਨੇ ਤਾਬੜਤੋੜ ਮੀਡੀਆ ਨੂੰ, ਚੌਥੇ ਥੰਮ ਨੂੰ ਵੀ ਉਹਨਾਂ ਨੇ ਤੋੜਿਆ, ਕੈਮਰੇ ਤੱਕ ਤੋੜਿਆ, ਤੇ ਉਸ ਤੋਂ ਬਾਅਦ ਤਾਂ ਥਾਣੇ ਸਾਨੂੰ ਲਿਜਾਇਆ ਗਿਆ। ਬਸ ਫਿਰ ਅੱਗੇ ਕਾਰਵਾਈ ਚੱਲ ਰਹੀ ਹੈ, ਪ੍ਰੋਸੈਸ ਹੋ, ਦੇਖੋ ਕੀ ਬਣਦਾ ਹੈਗਾ। ਜਥੇਬੰਦੀਆਂ ਦੀ ਅੱਗੇ ਕਮਿਟਮੈਂਟ ਹੋਈ ਹੈ, ਜੋ ਹੋਈ ਹੈ, ਦੇਖੋ ਗੱਲ ਕਰਦੇ ਹਾਂ, ਕਿਉਂਕਿ ਇਹਨਾਂ ਨੇ ਪਰਚੇ ਦੀ ਗੱਲਬਾਤ ਹੋਈ ਹੈ, ਬਰੀ ਕੀਤਾ ਸਾਨੂੰ, ਤਾਂ ਇਹਨਾਂ ਲੋਕਾਂ ਦੀ ਏਕਤੇ ਦੀ ਬਦੌਲਤ ਅਸੀਂ ਇੱਥੇ ਪਹੁੰਚੇ ਹਾਂ। ਜੇਕਰ ਲੋਕਾਂ ਦਾ ਏਕਤਾ ਨਾ ਹੁੰਦਾ, ਬਖਸ਼ੀਸ਼ ਜੀ, ਬਾਈ ਜੀ ਮਨਿੰਦਰ ਜੀ, ਜੇਕਰ ਮੀਡੀਆ ਨਾ ਹੁੰਦਾ, ਲੋਕਾਂ ਤੱਕ ਗੱਲ ਨਾ ਪਹੁੰਚਦੀ, ਮੈਨੂੰ ਨਹੀਂ ਲੱਗਦਾ ਸੀ, ਕਿਉਂਕਿ ਇਸ ਕਹਾਣੀ ਨੂੰ ਹੋਰ ਹੀ ਬਣਾ ਦੇਣਾ ਦਿੱਤਾ ਜਾਣਾ ਸੀ ਜੇਕਰ ਮੀਡੀਆ ਨਾ ਇਹ ਲੋਕਾਂ ਤੱਕ ਪਹੁੰਚਾਉਂਦਾ ਤੇ ਨਾ ਲੋਕ ਲੋਕਾਂ ਦੀ ਜਿਹੜੀ ਏਕਤਾ ਉੱਥੇ ਪਹੁੰਚਦੀ, ਸ਼ਾਇਦ ਅਸੀਂ ਅੱਜ ਇੱਥੇ ਨਹੀਂ, ਜੇਲ੍ਹ ਦੇ ਵਿੱਚ ਪੱਕੇ ਬੰਦ ਕਰ ਦਿੱਤਾ
ਹੂੰ। ਨਹੀਂ, ਮੈਂ ਪੁੱਛ ਰਿਹਾ ਸੀਗਾ ਕਿ ਅ, ਜਦੋਂ ਉਹ ਇੱਟਾਂ ਪੱਥਰ ਚੱਲਣ ਵਾਲਾ ਸਾਰਾ ਕਾਂਡ ਵਾਪਰਿਆ, ਉਦੋਂ ਤੁਸੀਂ ਕਿੱਥੇ ਸੀ?
ਜਾਣਾ। ਬਾਈ ਜੀ, ਉਸ ਤੋਂ ਪਹਿਲਾਂ ਹੀ ਸਾਨੂੰ ਸਰਦਾਰ ਐਸਐਸਪੀ ਸ਼ਮਸ਼ੇਰ ਸਿੰਘ, ਡੀਐਸਪੀ ਗਿੱਲ ਨੇ ਜਿਹੜੇ, ਉਹਨਾਂ ਨੂੰ ਅਸੀਂ ਲੈਟਰ ਪੈਡ ਉੱਪਰ ਲਿਖ ਕੇ ਦੇ ਦਿੱਤਾ ਸੀ ਕਿ ਆਹ ਬੰਦੇ ਸੀ ਜਿਨ੍ਹਾਂ ਨੇ ਸਾਡੇ ਇਹਨਾਂ ਇਹਨਾਂ ਬੰਦਿਆਂ ਦੇ ਉੱਪਰ ਜਿਹੜਾ ਤਾਬੜਤੋੜ ਆ ਜਿਹੜਾ ਆਪਣਾ ਜਿਹੜਾ ਵਾਰ ਕੀਤਾ, ਔਰ ਸਫਰ ਟੈਲੀਵਿਜ਼ਨ ਦਾ ਵੀ ਅਸੀਂ ਵਿੱਚ ਲਿਖ ਕੇ ਦਿੱਤਾ ਕਿ ਕੈਮਰਾ ਤੱਕ ਤੋੜ ਦਿੱਤਾ ਗਿਆ ਸੀ ਜੋਤ ਦਾ।
ਮਤਲਬ ਤੁਸੀਂ ਤੁਸੀਂ ਉਸ ਤੋਂ ਪਹਿਲਾਂ ਹੀ ਗ੍ਰਿਫਤਾਰ ਕਰ ਲਏ ਗਏ ਸੀ ਜਦੋਂ ਉਹ ਅ, ਚੱਲਿਆ ਸਾਰਾ ਕੁਝ?
ਹਾਂ, ਉਸ ਤੋਂ ਪੰਜ ਮਿੰਟ ਪਹਿਲਾਂ ਸਾਨੂੰ ਅੰਦਰ ਕਰ ਦਿੱਤਾ ਗਿਆ ਸੀ ਬੱਸ ਦੇ ਵਿੱਚ। ਦੋ ਮੇਰੇ ਨਾਲ ਇੱਕ ਜਸਵਿੰਦਰ ਸਿੰਘ ਸੀ ਔਰ ਤਿੰਨ ਲੇਡੀਜ਼ ਸੀ, ਇੱਕ ਅਵਤਾਰ ਸਿੰਘ ਸੀ ਸਾਡੇ ਸਾਬਕਾ ਮੈਂਬਰ ਨੇ, ਔਰ ਇੱਕ ਲੇਡੀ ਇੱਕ ਕੁਲਵਿੰਦਰ ਸਿੰਘ ਵੀ ਸਾਡੇ ਨਾਲ ਸੀ ਮੌਜੂਦ ਸੀਗੇ।
ਅੱਛਾ, ਫਿਰ ਜੇਕਰ ਤੁਹਾਨੂੰ ਪਹਿਲਾਂ ਫੜ ਲਿਆ ਸੀ, ਫਿਰ ਤੁਹਾਡੇ ਤੇ ਤਿੰਨ ਸੌ ਸੱਤ, ਇਰਾਦਾ ਕਤਲ, ਹੋਰ ਸਾਰੀਆਂ ਧਾਰਾਵਾਂ ਦਾ ਕੀ ਮਤਲਬ ਬਣਦਾ ਹੈ? ਤੁਸੀਂ ਪ੍ਰਸ਼ਾਸਨ ਨੂੰ ਇਹ ਪੁੱਛਿਆ ਨਹੀਂ ਵੀ ਮੇਰੇ ਤੇ ਕਿਉਂ ਲਾ ਰਹੇ ਹੋ, ਮੈਨੂੰ ਤਾਂ ਪਹਿਲਾਂ ਹੀ ਫੜ ਲਿਆ ਸੀ?
ਦੇਖੋ, ਉਹ ਸਾਨੂੰ ਤਾਂ ਰਿਮਾਂਡ ਤੇ ਲਿਆ ਗਿਆ ਸੀ, ਤਾਂ ਹੁਣ ਉਸ ਤੋਂ ਬਾਅਦ ਦੇਖਾਂਗੇ, ਹੁਣ ਪੁੱਛਾਂਗੇ ਅੱਗੇ ਕੀ ਅਗਲੀ ਕਾਰਵਾਈ ਕੀ ਬਣਦੀ ਹੈ, ਅੱਗੇ ਅਸੀਂ ਪੁੱਛਾਂਗੇ ਜ਼ਰੂਰ ਜੀ, ਕਿਉਂਕਿ ਅਸੀਂ ਮੀਡੀਆ 'ਚ ਵੀ ਬਿਆਨ ਦੇਵਾਂਗੇ ਜ਼ਰੂਰ ਜੀ। ਜੀ ਬਾਈ ਜੀ, ਧੰਨਵਾਦ ਜੀ ਤੁਹਾਡਾ ਆਉਣ ਤੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰਿਆਂ ਨੇ ਜੋ ਦੁਨੀਆ ਤੱਕ ਪਹੁੰਚਾਇਆ, ਤੁਹਾਡੀ ਆਵਾਜ਼ ਦੀ ਬਦੌਲਤ ਹੀ ਲੋਕਾਂ ਤੱਕ ਆਵਾਜ਼ ਪਹੁੰਚੀ ਆ, ਤਾਂ ਹੀ ਅੱਜ ਅਸੀਂ ਸਾਰੇ ਬਾਹਰ ਆਏ ਹਾਂ ਜੀ।